A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸਰਕਾਰ ਦੇ ਵੱਲੋਂ ਕੁਝ ਕਾਨੂੰਨ ਲਾਗੂ ਕੀਤੇ ਗਏ ਨੇ ਡਰਾਈਵਰਾਂ ਦੇ ਲਈ, ਸੋ ਇਸ ਦੇ ਕਾਰਨ ਡਰਾਈਵਰਾਂ ਦੇ ਵੱਲੋਂ ਹੜਤਾਲ ਕੀਤੀ ਗਈ ਹੈ। ਜੋ ਪੈਟਰੋਲ ਪੰਪ ਨੇ ਉਹਨਾਂ ਤੇ ਤੁਸੀਂ ਦੇਖ ਸਕਦੇ ਹੋ ਬਹੁਤ ਭੀੜ ਲੱਗੀ ਹੋਈ ਹੈ ਤੇਲ ਪਾਉਣ ਦੀ, ਕਿਉਂਕਿ ਕਈ ਦਿਨਾਂ ਦੀ ਇਹ ਹੜਤਾਲ ਜੋ ਚੱਲਣੀ ਹੈ। ਸੋ ਗੱਲਬਾਤ ਕਰਦੇ ਹਾਂ ਆਪਾਂ ਇੱਥੇ ਪੈਟਰੋਲ ਪੰਪ ਦੇ ਜੋ ਮੈਨੇਜਰ ਨੇ ਉਹਨਾਂ ਦੇ ਨਾਲ ਅਤੇ ਹੋਰ ਪਬਲਿਕ ਦੇ ਨਾਲ ਵੀ ਕਿ ਕੀ ਇਹਨਾਂ ਦਾ ਕਹਿਣਾ। ਹਾਂਜੀ, ਨਮਸਕਾਰ ਜੀ।
नमस्कार जी।
ਅ, ਆਪਣਾ ਸ਼ੁਭ ਨਾਮ?
अनिल कुमार यादव जी।
ਜੀ। ਸੋ ਯਾਦਵ ਜੀ, ਅੱਜ ਜਿਹੜੀ ਇਹ ਪੰਪ ਤੇ ਭੀੜ ਲੱਗੀ ਹੋਈ ਹੈ ਪੈਟਰੋਲ ਪੰਪ ਤੇ ਤੁਹਾਡੇ ਤੇ, ਸੇ ਇਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ।
सर, ये हड़ताल करके ना जो डिपो बंद है, इस वजह से भीड़ लगी हुई है सर।
ਓਕੇ।
हाँ जी।
ਸੋ ਹੁਣ ਸਟਾਕ ਹੈ ਨਹੀਂ ਤੁਹਾਡੇ ਕੋਲ?
नहीं नहीं, अभी तो है सर, शाम तक देखो, जब तक चलता हम लोग चला रहे हैं, बाकी देखते हैं सर।
ਅੱਛਾ, ਕੋਈ ਹੋਰ ਤੇਲ ਆਉਣ ਦੀ ਸੰਭਾਵਨਾ ਹੈ?
हाँ जी। सर, कल तक तो बंद ही है सर।
ਕੱਲ੍ਹ ਤੱਕ ਬੰਦ ਹੈ?
हाँ, कल के बाद।
ਅੱਜ ਕਿੰਨਾ ਕੁ ਸਟਾਕ ਹੈ ਤੁਹਾਡੇ ਕੋਲ, ਕਿੰਨੀ ਕੁ ਮਤਲਬ ਕਿ ਭੁਗਤਾਨ ਹੋ ਜੂਗਾ?
है तेरह चौदह किलो है सर। तेरह हज़ार हज़ार लीटर है।
ਤੇਰਾਂ ਚੌਦਾਂ ਤੇਰਾਂ ਹਜ਼ਾਰ ਲੀਟਰ ਹੈਗਾ ਜੀ ਆਪਣੇ ਕੋਲ।
हाँ जी हाँ जी, आएगा।
ਓਕੇ, ਸੋ ਸ਼ਾਮ ਤੱਕ ਚੱਲ ਜੂਗਾ ਲਗਭਗ ਜੀ।
ओके। हाँ, शाम तक हो जाना चाहिए। ओके।
ਕੀ ਕਹੋਗੇ ਹੜਤਾਲ ਬਾਰੇ ਫਿਰ?
ਸਰ, ਅਸੀਂ ਕੁਛ ਨਹੀਂ ਕਹਿ ਸਕਦੇ, ਉਹਨਾਂ ਦੇ ਵੀ ਮਜਬੂਰੀ ਹੈ ਤਾਂ ਹੀ ਕਰ ਰੱਖੀ ਹੈ ਸਰ।
ਜੀ, ਮਜਬੂਰੀ ਹੈ।
ਡਰਾਈਵਰਾਂ ਦੇ ਵੀ ਮਜਬੂਰੀ ਕਰਕੇ ਉਹਨਾਂ ਨੇ ਕਰ ਰੱਖੀ ਹੈ।
Thank you
okay ਜੀ, thank.
Union ਦੇ ਆਪਣੇ ਟਰੱਕਾਂ ਦੀ ਹੜਤਾਲ ਹੋਈ ਹੈ ਔਰ ਜੋ ਬੱਸਾਂ ਦੀ ਵੀ ਹੜਤਾਲ ਸੁਣਨ ਜਾ ਰਹੇ ਹੈ ਵੀ ਇਹ ਵੀ ਬੱਸਾਂ ਵਾਲੇ ਵੀ ਡਰਾਈਵਰ ਹੜਤਾਲ ਕਰ ਰਹੇ ਹੈ, ਕਿਉਂਕਿ ਇਹਨਾਂ ਪਰ ਬਹੁਤ ਵੱਡੇ ਕਾਨੂੰਨ ਲਾਗੂ ਕਰਤੇ ਵੀ ਜਿਹੜਾ ਕੋਈ ਬੰਦਾ ਕੋਈ ਹਿੱਟ ਐਂਡ ਰਨ ਕਰਕੇ ਜਾਂਦਾ ਹੈ ਤਾਂ ਉਹਨੂੰ ਦਸ ਸਾਲ ਦੀ ਜਿਹੜੀ ਜ- ਸਜ਼ਾ ਵੀ ਹੈ ਔਰ ਅੱਠ ਲੱਖ ਦਾ ਜੁਰਮਾਨਾ ਵੀ ਹੈ।
ਹਾਂਜੀ ਜੀ, ਹਾਂਜੀ
ਇਹਦੇ ਨਾਲ ਤਾਂ ਕੋਈ ਵੀ ਬੰਦਾ ਕੋਈ ਵੀ ਵਾਹੀਕਲ ਚਲਾਉਣ ਨੂੰ ਤਿਆਰ ਨਹੀਂ ਹੋਊਗਾ। ਔਰ ਜਿਹੜੇ ਇਹਨਾਂ ਨੇ ਹੜਤਾਲ ਕਰੀ ਹੈ, ਇਹਦੇ ਨਾਲ ਸਾਰੇ ਆਪਣੇ ਇੰਡੀਆ ਨੂੰ ਇਹ ਮ- ਆਪਣਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਣਾ, ਕਿਉਂਕਿ ਹੁਣ ਇੱਥੇ ਪੈਟਰੋਲ ਪੰਪਾਂ 'ਤੇ ਲਾਈਨ ਲੱਗੀ, ਜਿਹਨੂੰ ਜਿਹਨੂੰ ਪਤਾ ਲੱਗਦਾ, ਕਈ ਪੰਪ ਤਾਂ ਬਿਲਕੁਲ ਡਰਾਈ ਵੀ ਹੋ ਚੁੱਕੇ ਆ ਅੱਜ ਕੱਲ੍ਹ।
ਹਾਂਜੀ,
ਜੇ ਇਹੀ ਹਾਲਤ ਰਹੀ ਤਾਂ ਮੋਦੀ ਸਰਕਾਰ ਨੂੰ ਇਹਦਾ ਖਮਿਆਜਾ ਭੁਗਤਣਾ ਪਊਗਾ।
ਓਕੇ। ਸੋ ਕਿਵੇਂ ਮੰਨਦੇ ਆ ਮਤਲਬ ਕਿ ਜਿਹੜੀ ਇਹ ਕਾਨੂੰਨ ਲਾਗੂ ਕਰੇ ਆ, ਸਹੀ ਹੈ ਗਲਤ ਹੈ ਜੀ?
ਹਾਂਜੀ, ਇਹ ਬ- ਬਿਲਕੁਲ ਗਲਤ ਹੈ, ਅ, ਕਿਉਂਕਿ ਦੇਖੋ ਉਹਨਾਂ ਨੇ ਟਰੱਕਾਂ ਦਾ ਲਿਖਤਾ ਵੀ ਟਰੱਕ ਜਾਂ ਬੱਸ ਦੇ ਅੱਗੇ ਜੇ ਕੋਈ ਬੰਦਾ ਆਉਂਦਾ ਹੈ ਤਾਂ ਹਟ- ਅ, ਕੋਈ ਛੋਟੀ ਗੱਡੀ ਵਾਲਾ ਉਹ ਆਪਣੀ ਗਲਤੀ ਨਾਲ ਵੀ ਆ ਸਕਦਾ ਹੈ, ਜ਼ਰੂਰੀ ਤਾਂ ਨਹੀਂ ਆ।
ਆਪਣੀ ਗਲਤੀ ਨਾਲ, ਬਿਲਕੁਲ ਜੀ ਬਿਲਕੁਲ
ਹਾਂ, ਉਹਨਾਂ ਦੀ ਗਲਤੀਆਂ ਦਾ ਵੀ ਹੋਣਾ ਚਾਹੀਦਾ ਨਾ ਵੀ ਜੇ ਉਹਦੀ ਕੋਈ ਗਲਤੀ ਹੈ ਤਾਂ ਉਹਦੇ ਪਰ ਵੀ ਅਸਰ ਹੋਣਾ ਚਾਹੀਦਾ ਹੈ।
ਜੀ
ਇਕੱਲੇ ਟਰੱਕਾਂ ਜਾਂ ਬੱਸਾਂ ਵਾਲੇ ਪਰ ਨਾ ਨਾ ਅਸਰ ਕੀਤਾ ਜਾਵੇ।
ਜੀ।
ਹਾਂਜੀ,
Thank you ਜੀ, thank.
ਓਕੇ।